ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ? ਸਭ ਠੀਕ ਠਾਕ ਨੇ ਜੀ? ਅੱਜ ਆਪਣੇ ਪਿੰਡ ਨਗਰ ਕੀਰਤਨ ਆਉਣਾ ਸੀਗਾ, ਉਹਦੇ ਸਬੰਧ ਵਿੱਚ ਤਿਆਰੀ ਕਰ ਰਹੇ ਸੀ। ਰੋਡ ਦੇ ਉੱਪਰ ਪਾਣੀ ਪੂਣੀ ਛਿੜਕਿਆ। ਸਾਰੇ ਪਿੰਡ ਵਾਲੇ ਲੱਗੇ ਹੋਏ ਆਪੋ ਆਪਣੇ ਘਰਾਂ ਦੇ ਮੂਹਰੇ। ਗੁਰੂ ਮਹਾਰਾਜ ਦੀ ਸਵਾਰੀ ਆਉਣੀ ਪਿੰਡ ਆਪਣੇ, welcome ਕਰਨ ਵਾਸਤੇ ਸਾਰਾ ਪਿੰਡ। ਭਾਗਾਂ ਵਾਲੇ ਨਗਰ ਹੁੰਦੇ ਨੇ ਜਿੱਥੇ ਗੁਰੂ ਮਹਾਰਾਜ ਦੇ ਚਰਨ ਪੈਂਦੇ ਨੇ। ਇਸ ਕਰਕੇ ਸਾਰੇ ਪਿੰਡ ਨੂੰ ਬਹੁਤ ਖੁਸ਼ੀ ਹੈ, ਗੁਰੂ ਮਹਾਰਾਜ ਦੀ ਸਵਾਰੀ ਸਾਡੇ ਪਿੰਡ ਵਿੱਚ ਦੀ ਲੰਘਣੀ ਆ। ਧੰਨਵਾਦ, ਸ਼ੁਕਰਾਨਾ ਕਰਦੇ ਮਹਾਰਾਜ ਦਾ। ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ 'ਚ ਰੱਖੇ ਸਭ ਨੂੰ, ਤੰਦਰੁਸਤੀਆਂ ਬਖਸ਼ੇ ਨਗਰ ਖੇੜਿਆਂ ਨੂੰ, ਸਭ ਦੇ ਤੰਦਰੁਸਤੀਆਂ ਬਖਸ਼ੇ, ਫਸਲਵਾੜੀ ਨੂੰ, ਪਸ਼ੂਆਂ ਡੰਗਰਾਂ ਨੂੰ ਤੰਦਰੁਸਤੀਆਂ ਦੇਵੇ ਸੱਚੇ ਪਾਤਸ਼ਾਹ। ਓਕੇ ਦੋਸਤੋ, ਧੰਨਵਾਦ, thank you. Video ਨੂੰ ਪੂਰਾ ਦੇਖੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। Okay, bye bye.